ਸਤਿ ਸ੍ਰੀ ਅਕਾਲ ਦੋਸਤੋ, ਦੇਖੋ FFG ਦੇਸੀ ਚੂਜ਼ਾ ਕਿੱਡਾ ਸੋਹਣਾ ਪਲ ਰਿਹਾ ਹੈ। ਤਾਂ ਇੱਧਰ ਫੀਡ ਖਾ ਰਿਹਾ ਹੈ, ਤਾਂ ਭਾਂਡਿਆਂ 'ਚ ਪਾਣੀ ਲਗਾ ਕੇ ਰੱਖਿਆ ਹੈ, ਪਾਣੀ ਪੀ ਰਿਹਾ ਹੈ। ਇਹ ਬਰੀਡ FFG ਦੇਸੀ ਚੂਜ਼ੇ ਦੀ ਬਰੀਡ ਹੈ। ਤਾਂ ਬਰੀਡਾਂ ਹੋਰ ਵੀ ਕਾਫੀ ਆਉਂਦੀਆਂ ਹਨ। ਤਾਂ ਇਹ ਚੂਜ਼ਾ ਚਿਕਨ ਲਈ ਵਰਤਿਆ ਜਾਂਦਾ ਹੈ। ਇਸ ਦਾ ਚਿਕਨ ਬਹੁਤ ਹੀ ਸਵਾਦ ਬਣਦਾ ਹੈ ਦੇਸੀ ਮੁਰਗੇ ਦਾ। ਇਸ ਕਰਕੇ FFG breed ਲਈ ਚਿਕਨ ਲਈ ਵਰਤਿਆ ਜਾਂਦਾ ਹੈ। ਤਾਂ ਇਹ ਬਰੀਡ ਆਂਡੇ ਦੇਣ ਵਿੱਚ ਵੀ ਲਾਭਕਾਰੀ ਹੁੰਦੀ ਹੈ। ਇਹ 100% ਵਿੱਚ ਆਂਡਾ 90% ਆਂਡਾ ਦਿੰਦੀ ਹੈ, ਜੋ ਕਿ ਇੱਕ ਮੁਰਗਾ RER ਦਾ ਵੀ ਹੁੰਦਾ ਹੈ, ਤਾਂ ਉਹ 100% ਵਿੱਚੋਂ 95% ਆਂਡਾ ਦਿੰਦੀ ਹੈ ਮੁਰਗੀ। ਤਾਂ ਉਸ ਦਾ ਪਾਲਣ ਦਾ ਕੋਈ ਵੀ ਲਾਭ ਨਹੀਂ ਹੁੰਦਾ, ਤਾਂ ਉਹ ਆਂਡੇ ਲਈ ਹੀ ਵਰਤੀ ਜਾਂਦੀ ਹੈ। ਇਹ ਆਂਡਾ ਵੀ ਦਿੰਦੀ ਹੈ ਤੇ ਮੀਟ ਲਈ ਵੀ ਕੱਲ੍ਹ ਨੂੰ ਮੁਰਗਾ ਵਧੀਆ ਬਣ ਜਾਂਦਾ ਹੈ ਵੇਚਣ ਲਈ। ਤਾਂ RER ਦਾ ਮੁਰਗਾ ਵੇਚਣ ਲਈ ਓਨਾ ਗੁਣਕਾਰੀ ਨਹੀਂ ਹੁੰਦਾ ਜਿੰਨਾ FFG ਮੁਰਗਾ ਗੁਣਕਾਰੀ ਹੁੰਦਾ ਹੈ। ਤਾਂ ਬਾਅਦ ਵਿੱਚ RER ਦੀ ਮੁਰਗੀ ਆਂਡਾ ਦੇ ਕੇ ਸੁੱਕ ਜਾਂਦੀ ਹੈ, ਤਾਂ FFG ਦੀ ਮੁਰਗੀ ਆਂਡਾ ਦੇ ਕੇ ਵੀ ਨਹੀਂ ਸੁੱਕਦੀ, ਬਲਕਿ weight ਵੀ FFG ਮੁਰਗੀ ਦਾ ਵੱਧਦਾ ਹੀ ਜਾਂਦਾ ਹੈ। ਇਹ ਮੁਰਗਾ ਤਕਰੀਬਨ 7-8-8 ਕਿਲੋ ਦਾ ਹੋ ਜਾਂਦਾ ਹੈ 6-7 ਮਹੀਨਿਆਂ ਦੇ ਕਰੀਬ। ਤਾਂ RER ਦਾ ਮੁਰਗਾ ਇਹੀ 2-2.5 ਕਿਲੋ weight ਦਾ ਹੀ ਰਹਿੰਦਾ ਹੈ। ਤਾਂ ਮੇਨ ਮੁੱਦਾ ਹੈ, FFG breed ਪਾਲਣ ਲਈ ਬਹੁਤ ਹੀ ਲਾਭਕਾਰੀ ਹੈ। ਤਾਂ ਜਿਹੜਾ ਵੀ ਸੱਜਣ ਵੀਰ ਨਵਾਂ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦਾ ਹੈ, ਤਾਂ FFG ਚੂਜ਼ਾ ਲਿਆਵੇ, ਤਾਂ ਜੋ ਅੱਗੇ ਉਸ ਨੂੰ ਵੇਚਣ ਵਿੱਚ ਕੋਈ ਮੁਸ਼ਕਲ ਨਾ ਆ ਸਕੇ।
ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਸੱਜਣਾ ਮਿੱਤਰਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜ਼ਾ ਪਾਲਣ ਲਈ ਕੀ ਕੀ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ।